ਦਿਵਾਲੀ ਵਾਲੇ ਦਿਨ ਕਾਂਗਰਸ ਆਗੂ ਤੇ ਦਿਨ ਦਿਹਾੜੇ ਚੱਲੀਆਂ ਗੋਲੀਆਂ। ਮੋਟਰਸਾਈਕਲ ਸਵਾਰ ਦੋ ਅਣਪਛਾਤੇ ਬੰਦਿਆਂ ਨੇ ਕੀਤੀ ਤਾਬੜਤੋੜ ਫਾਇਰਿੰਗ। ਤੁਸੀਂ ਵੀ ਦੇਖੋ ਮੌਕੇ ਦੀ ਸਾਰੀ ਸੀਸੀਟੀਵੀ ਘਟਨਾ, ਜੋ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਸੋ ਇਸ ਵੇਲੇ ਦੀ ਤਾਜ਼ਾ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਾਂਗਰਸ ਪਾਰਟੀ ਦੇ ਬਲਾਕ ਚੋਹਲਾ ਸਾਹਿਬ ਦੇ ਪ੍ਰਧਾਨ ਤੇ ਪਿਸਤੌਲ ਦੇ ਨਾਲ ਜਾਨਲੇਵਾ ਹਮਲਾ ਹੋਇਆ। ਫਾਇਰ ਮਿਸ ਹੋਣ ਕਰਕੇ ਬਾਲ-ਬਾਲ ਜਾਨ ਬਚਦੀ ਹੈ। ਤਾਂ ਦੱਸ ਦਈਏ ਕਿ ਪਹਿਲਾਂ ਵੀ ਗੈਂਗਸਟਰਾਂ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਲੇਕਿਨ ਦਿਵਾਲੀ ਵਾਲੇ ਦਿਨ ਤੜਕ 10:30 ਵਜੇ ਮੋਟਰਸਾਈਕਲ ਦੇ ਉੱਤੇ ਦੋ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਇਹ ਹਮਲਾ ਕੀਤਾ ਜਾਂਦਾ ਹੈ। ਸੋ ਮੌਕੇ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ।
ਪ੍ਰਧਾਨ ਜੀ, ਆਹ ਜਿਹੜੀ ਘਟਨਾ ਵਾਪਰੀ ਹੈ, ਕੀ ਗੱਲ ਹੋਈ ਆ?
ਮੈਂ ਸਿੱਧਾ ਆਪਣੇ ਘਰੋਂ ਆਇਆ, ਘਰੋਂ ਆ ਕੇ ਮੇਰੇ ਅੱਡੀ ਬੈਠਾ ਤੇ ਬੇਟਾ ਮੇਰਾ ਆਇਆ। ਬੇਟਾ ਜਦੋਂ ਮੰਦਰ ਚਲ ਗਿਆ ਮੱਥਾ ਟੇਕਣ। ਇੱਥੇ ਦੋ ਆਏ ਬੰਦੇ ਆਏ, ਮੋਟਰਸਾਈਕਲ ਉਤਰਿਆ, ਉਹਨਾਂ ਨੇ ਸਿੱਧੀ ਫੈਰ ਕੱਢੀ ਮੇਰੇ ਤੇ, ਉਹ ਫੈਰ ਮਿਸ ਹੋ ਗਏ। ਮੈਂ ਮੌਜੂਦਾ ਪ੍ਰਧਾਨ ਕਾਂਗਰਸ ਦਾ, ਮੈਂ ਇਸ ਵੇਲੇ ਬਲਾਕ ਚੋਹਲਾ ਸਾਹਿਬ ਦਾ। ਇੱਥੇ ਪੁਲਿਸ ਅੱਧੇ ਪੌਣੇ ਘੰਟੇ ਬਾਅਦ ਆਈ ਨਹੀਂ ਕੋਈ ਪੁਲਿਸ ਵਾਲੇ, ਕੋਈ ਮੈਨੂੰ ਪਤਾ ਨਹੀਂ ਹੈ। ਪੁਲਿਸ ਵਾਲੇ ਇੱਥੇ ਚੋਲੇ ਚੌਂਕੀ ਵਾਲੇ ਆਏ ਦੋ ਜਣੇ, ਕੀ ਹੋਇਆ, ਵੀਡੀਓ ਲੈ ਕੇ ਮੇਰੀ ਲੈ ਕੇ ਚਲੇ ਗਏ ਆ। ਕੋਈ ਵੀ ਪੁਲਿਸ ਨੇ ਸੁਣਵਾਈ ਮੇਰੀ ਨਹੀਂ ਕੀਤੀ। ਹਾਂ, ਮੇਰਾ ਇਹ ਜਾਨ ਦਾ ਖਤਰਾ ਵਾ। ਹਾਂ, ਇਹ ਪੁਲਿਸ।